ਥੋੜ੍ਹੀ ਦੇਰ ਦੇ ਵਿੱਚ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਜਾਣਗੇ। BBMB ਖੋਲ੍ਹੇਗਾ ਫਲੱਡ ਗੇਟ। 1 ਫੁੱਟ ਤੱਕ ਹੀ ਭਾਖੜਾ ਦੇ ਗੇਟ ਖੋਲ੍ਹੇ ਜਾਣਗੇ। ਫਿਲਹਾਲ ਟੈਸਟਿੰਗ ਦੇ ਲਈ ਦਰਅਸਲ ਇਹ ਗੇਟ ਖੋਲ੍ਹੇ ਜਾ ਰਹੇ ਨੇ। ਗੋਬਿੰਦ ਸਾਗਰ ਝੀਲ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ। ਹਿਮਾਚਲ ਦੇ ਵੱਲੋਂ ਤੇਜ਼ੀ ਨਾਲ ਪਾਣੀ ਦਾ ਵਹਾਅ ਆ ਰਿਹਾ। ਬੱਦਲ ਫਟਣ ਤੇ ਫਲੱਡ ਫਲੈਸ਼ ਦੇ ਕਾਰਨ ਉਫਾਨ ਤੇ ਨੇ ਲਗਾਤਾਰ ਦਰਿਆ, ਜਿਸ ਦੇ ਚੱਲਦੇ ਹੀ ਇਹ ਕਦਮ ਚੁੱਕਿਆ ਜਾ ਰਿਹਾ, ਕਿਉਂਕਿ ਪੌਂਗ ਡੈਮ ਦੀ ਗੱਲ ਕੀਤੀ ਜਾਵੇ ਤਾਂ ਪੌਂਗ ਡੈਮ ਦੇ ਵਿੱਚ ਪਾਣੀ ਦਾ ਲੈਵਲ ਜੋ ਕਿ ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਪਹੁੰਚ ਚੁੱਕਾ ਹੈ। ਇਸ ਦੇ ਵਿਚਾਲੇ ਭਾਖੜਾ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਥੋੜ੍ਹੀ ਦੇਰ ਦੇ ਵਿੱਚ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਜਾਣਗੇ। BBMB ਦੇ ਵੱਲੋਂ ਫਲੱਡ ਗੇਟ ਖੋਲ੍ਹੇ ਜਾਣੇ ਨੇ। ਫਿਲਹਾਲ 1 ਫੁੱਟ ਤੱਕ ਇਹ ਫਲੱਡ ਗੇਟ ਖੋਲ੍ਹੇ ਜਾਣਗੇ। ਫਿਲਹਾਲ ਇਹ ਦੱਸਿਆ ਜਾ ਰਿਹਾ, ਜੋ ਜਾਣਕਾਰੀ ਸਾਹਮਣੇ ਹੈ ਕਿ ਫਿਲਹਾਲ ਟੈਸਟਿੰਗ ਦੇ ਲਈ ਇਹ ਗੇਟ ਖੋਲ੍ਹੇ ਜਾ ਰਹੇ ਨੇ, ਕਿਉਂਕਿ ਗੋਬਿੰਦ ਸਾਗਰ ਝੀਲ ਦੇ ਵਿੱਚ ਵੀ ਲਗਾਤਾਰ ਪਾਣੀ ਵੱਧ ਰਿਹਾ। ਹਿਮਾਚਲ ਦੇ ਵੱਲੋਂ ਤੇਜ਼ੀ ਦੇ ਨਾਲ ਪਾਣੀ ਦਾ ਕਿਉਂਕਿ ਵਹਾਅ ਰਿਹਾ ਹੈ, ਜਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਤਾਂ ਉਸ ਤੋਂ ਬਾਅਦ ਚ ਜਿਹੜੇ ਦਰਿਆ ਹੋਣ ਚਾਹੇ ਡੈਮਾਂ ਹੋਣ, ਲਗਾਤਾਰ ਉਫਾਨ ਤੇ ਨਜ਼ਰ ਆ ਰਹੀਆਂ ਨੇ। ਪਾਣੀ ਦਾ ਲੈਵਲ ਦਿਨੋਂ ਦਿਨ ਵਾਧਾ ਹੋਇਆ ਨਜ਼ਰ ਆਇਆ ਤੇ ਇਸ ਦੇ ਵਿਚਾਲੇ ਭਾਖੜਾ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਥੋੜ੍ਹੀ ਦੇਰ ਦੇ ਵਿੱਚ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਜਾਣਗੇ। BBMB ਦੇ ਵੱਲੋਂ ਇਹ ਫਲੱਡ ਗੇਟ 1 ਫੁੱਟ ਤੱਕ ਖੋਲ੍ਹੇ ਜਾਣੇ ਨੇ। ਫਿਲਹਾਲ ਇਹ ਟੈਸਟਿੰਗ ਹੀ ਦੱਸੀ ਜਾ ਰਹੀ ਹੈ ਕਿ ਟੈਸਟਿੰਗ ਵਾਸਤੇ ਇਹ ਗੇਟ ਖੋਲ੍ਹੇ ਜਾਣੇ ਨੇ। ਤਾਂ ਥੋੜ੍ਹੀ ਦੇਰ ਦੇ ਵਿੱਚ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਜਾਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਹੀ ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਕਈ ਜ਼ਿਲ੍ਹਿਆਂ ਦੇ ਵਿੱਚ ਸਥਿਤੀ ਬਣੀ ਹੋਈ ਹੈ, ਚਾਹੇ ਉਹ ਫਾਜ਼ਿਲਕਾ ਜ਼ਿਲ੍ਹਾ ਹੋਵੇ, ਫਿਰੋਜ਼ਪੁਰ ਹੋਵੇ, ਤਰਨਤਾਰਨ, ਕਪੂਰਥਲਾ, ਕਈ ਏਕੜ ਫਸਲ ਕਿਸਾਨਾਂ ਦੀ ਬਰਬਾਦ ਹੋ ਚੁੱਕੀ ਹੈ, ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਇਸ ਦੇ ਵਿਚਾਲੇ ਜੇਕਰ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਜਾਂਦੇ ਨੇ ਤੇ ਇਸ ਤੋਂ ਬਾਅਦ ਚ ਹੋਰ ਵੀ ਦਿੱਕਤ ਜੋ ਕਿ ਵੱਧ ਸਕਦੀ ਹੈ। ਹਾਲਾਂਕਿ ਫਿਲਹਾਲ ਇਹ ਟੈਸਟਿੰਗ ਦੱਸੀ ਜਾ ਰਹੀ ਹੈ, ਟੈਸਟਿੰਗ ਵਾਸਤੇ 1 ਫੁੱਟ ਤੱਕ ਇਹ ਭਾਖੜਾ ਦੇ ਗੇਟ ਖੋਲ੍ਹੇ ਜਾਣੇ ਨੇ। ਤਾਂ ਭਾਖੜਾ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਥੋੜ੍ਹੀ ਦੇਰ ਦੇ ਵਿੱਚ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਜਾਣਗੇ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜਕੁਮਾਰ ਜੁੜ ਚੁੱਕੇ ਨੇ। ਰਾਜਕੁਮਾਰ, ਕੀ ਕੋਈ ਜਾਣਕਾਰੀ, ਕਦੋਂ ਤੱਕ ਭਾਖੜਾ ਦੇ ਗੇਟ ਖੋਲ੍ਹੇ ਜਾ ਰਹੇ ਨੇ?
ਜੀ, ਜਿੱਦਾਂ ਕਿ ਤੁਸੀਂ ਵੀ ਦੱਸਿਆ ਕਿ ਸਵੇਰ ਤੋਂ ਹੀ ਜਿਹੜਾ ਇਹ ਭਾਖੜਾ ਦਾ ਪਿਛਲੇ ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਤੇ ਨਾਲੇ ਬੱਦਲ ਫਟਣ ਦੇ ਘਟਨਾਵਾਂ ਨੂੰ ਦੇਖਦਿਆਂ ਹੋਇਆਂ ਭਾਖੜਾ ਡੈਮ ਦਾ ਜਿਹੜਾ ਗੋਬਿੰਦ ਸਾਗਰ ਝੀਲ ਦੇ ਵਿੱਚ ਲੈਵਲ ਲਗਾਤਾਰ ਵਧਦਾ ਜਾ ਰਿਹਾ ਸੀਗਾ। ਉਸੇ ਚੀਜ਼ ਨੂੰ ਦੇਖਦਿਆਂ ਹੋਏ BBMB ਪ੍ਰਸ਼ਾਸਨ ਵੱਲੋਂ ਹੁਣ ਪਿਛਲੇ ਦਿਨੀ ਵੀ ਜਿਹੜਾ ਸਤਲੁਜ ਨੰਗਲ ਡੈਮ ਤੇ ਜਿਹੜਾ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਸੀਗਾ, ਉਸ ਦਾ ਲੈਵਲ ਪਿਛਲੇ ਦਿਨ 5400 ਕੀਤਾ ਗਿਆ ਸੀਗਾ। ਤਾਂ ਅੱਜ ਸਵੇਰ ਤੋਂ ਹੀ ਜਿਹੜਾ ਨੰਗਲ ਡੈਮ ਤੋਂ ਜਿਹੜਾ ਉਹ ਲੈਵਲ ਜਿਹੜਾ ਵਧਾ ਕੇ 13,800 ਕਿਊਸਕ ਕੀਤਾ ਗਿਆ ਸੀਗਾ। ਪਰ ਉਸੇ ਚੀਜ਼ ਨੂੰ ਦੇਖਦਿਆਂ ਹੋਇਆਂ ਤਾਂ ਭਾਖੜਾ ਡੈਮ ਦੇ ਜਿਹੜਾ ਹੈ ਜਿਹੜੇ ਫਲੱਡ ਗੇਟ ਆ ਉਹ 1 ਫੁੱਟ ਜਿਹੜੇ ਹੈ ਟੈਸਟਿੰਗ ਦੇ ਲਈ ਅੱਜ 3 ਵਜੇ ਜਿਹੜਾ ਹੁਣ ਥੋੜ੍ਹੀ ਦੇਰ ਪਹਿਲਾਂ ਹੀ ਖੋਲ੍ਹ ਦਿੱਤੇ ਗਏ ਹੈ। ਤਾਂ ਉਹ ਲੈਵਲ ਜਿਹੜਾ ਹੁਣ ਜਿਹੜਾ ਸਤਲੁਜ ਦਰਿਆ ਦੇ ਵਿੱਚ ਹੀ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਜਿਹੜਾ 4500 ਕਿਊਸਕ ਪਾਣੀ ਜਿਹੜਾ ਹੈ ਭਾਖੜਾ ਡੈਮ ਦੇ ਫਲੱਡ ਗੇਟਾਂ ਤੋਂ ਇਸ ਟਾਈਮ ਜਿਹੜਾ ਛੱਡਿਆ ਜਾ ਰਿਹਾ ਹੈ। ਜੀ
ਰਾਜਕੁਮਾਰ, ਫਿਲਹਾਲ BBMB ਦੀ ਜੇਕਰ ਗੱਲ ਕੀਤੀ ਹੈ, ਜੋ ਫੈਸਲਾ ਲਿਆ ਗਿਆ ਭਾਖੜਾ ਨੂੰ ਲੈ ਕੇ, ਭਾਖੜਾ ਦੇ ਵਿੱਚ ਪਾਣੀ ਦੇ ਲੈਵਲ ਦੀ ਕੀ ਅਪਡੇਟ ਹੈ? ਖਤਰੇ ਦਾ ਨਿਸ਼ਾਨ ਕੀ ਹੈ, ਕਿਸ ਲੈਵਲ ਤੇ ਪਹੁੰਚਿਆ ਹੈ? ਜੇਕਰ 1 ਫੁੱਟ ਤੱਕ ਵੀ ਗੇਟ ਖੋਲ੍ਹੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਕਿਸ ਤਰੀਕੇ ਦੀ ਸਥਿਤੀ ਅੱਗੇ ਹੋ ਸਕਦੀ ਹੈ?
ਇਹ ਬਿਲਕੁਲ, ਜਿੱਦਾਂ ਕਿ ਜੇਕਰ ਭਾਖੜਾ ਡੈਮ ਦਾ ਲੈਵਲ ਦੇ ਨਾਲ ਫਿਲਹਾਲ ਤਾਂ ਹਾਲੇ ਤੱਕ ਜਿਹੜਾ 45,000 ਕਿਊਸਕ ਜਿਹੜਾ ਛੱਡਿਆ ਜਾਵੇਗਾ ਭਾਖੜਾ ਡੈਮ ਦੇ ਗੇਟਾਂ ਤੋਂ, ਉਹ ਉਸ ਦਾ ਤੇ ਨਾਲ ਹੀ ਜਿਹੜਾ ਸਵੇਰ ਤੋਂ ਜਿਹੜਾ ਭਾਖੜਾ ਡੈਮ ਦਾ ਪਾਣੀ ਛੱਡਿਆ ਜਾ ਰਿਹਾ, ਉਸ ਨੂੰ ਰਿਲੀਜ਼ ਕੀਤਾ ਗਿਆ, ਤਾਂ ਉਹ ਪਾਣੀ ਕਿਤੇ ਨਾ ਕਿਤੇ ਜਿਹੜਾ ਹੈ ਮੈਦਾਨੀ ਖੇਤਰ ਵਿੱਚ ਜਾ ਕੇ ਜ਼ਰੂਰ ਕੁਝ ਨਾ ਕੁਝ ਅਸਰ ਜ਼ਰੂਰ ਪਾਵੇਗਾ, ਕਿਉਂਕਿ ਭਾਖੜਾ ਡੈਮ ਦੇ ਪਾਣੀ ਦੀ ਗੱਲ ਹੀ ਨਹੀਂ ਕੀਤੀ ਜਾ ਸਕਦੀ ਹੈ, ਕਿਉਂਕਿ ਭਾਖੜਾ ਡੈਮ ਦੇ ਜਿਹੜੇ ਸਤਲੁਜ ਦੇ ਨਾਲ ਜਿਹੜੀ ਲੋਕਲ ਖੱਡਾਂ ਦੀ ਜਿਹੜਾ ਪਾਣੀ ਦਾ ਲੈਵਲ ਪੈਂਦਾ, ਤਾਂ ਉਸ ਰੀਤ ਤੋਂ ਹੋ ਕੇ ਤੁਸੀਂ ਉਸ ਰੀਤ ਤੋਂ ਹੋ ਕੇ ਅੱਗੇ ਲਾ ਲਓ ਯਾਰ, ਅੱਗੇ ਲਾ ਲਓ, ਮਾੜਾ ਜਿਹਾ ਅੱਗੇ ਕਰਕੇ ਲਾ ਲਓ। ਤਾਂ ਉਸੇ ਚੀਜ਼ ਨੂੰ ਦੇਖਦਿਆਂ ਹੋਇਆ ਤਾਂ ਇਹ ਪਾਣੀ ਜਿਹੜਾ ਹੈ ਉਹ ਕਿਤੇ ਨਾ ਕਿਤੇ ਇਹ ਮੈਦਾਨੀ ਖੇਤਰ ਵਿੱਚ ਵੀ ਆ ਕੇ ਜਿਹੜਾ ਕੋਈ ਨਾ ਕੁਝ ਅਸਰ ਜ਼ਰੂਰ ਪਾਵੇਗਾ।
ਜੀ ਠੀਕ ਹੈ ਰਾਜਕੁਮਾਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਇਹ ਭਾਖੜਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿਸ ਤਰੀਕੇ ਦੇ ਨਾਲ ਲਗਾਤਾਰ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਵਧ ਰਿਹਾ ਹੈ, ਤਾਂ BBMB ਦੇ ਵੱਲੋਂ 1 ਫੁੱਟ ਤੱਕ ਭਾਖੜਾ ਦੇ ਗੇਟ ਥੋੜੀ ਦੇਰ ਦੇ ਵਿੱਚ ਖੋਲ੍ਹੇ ਜਾਣਗੇ। ਹਾਲਾਂਕਿ ਫਿਲਹਾਲ ਇਹ ਟੈਸਟਿੰਗ ਦੱਸੀ ਜਾ ਰਹੀ ਹੈ ਕਿ ਟੈਸਟਿੰਗ ਦੇ ਲਈ ਇਹ ਗੇਟ ਖੋਲ੍ਹੇ ਜਾਣੇ ਨੇ। ਗੋਬਿੰਦ ਸਾਗਰ ਝੀਲ ਦੇ ਵਿੱਚ ਵੀ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ, ਭਾਖੜਾ ਦੇ ਵਿੱਚ ਵੀ ਵਧ ਰਿਹਾ ਹੈ। ਪੌਂਗ ਡੈਮ ਦੀ ਗੱਲ ਕੀਤੀ ਜਾਵੇ ਤਾਂ ਖਤਰੇ ਦੇ ਨਿਸ਼ਾਨ ਨੂੰ ਵੀ ਪਾਣੀ ਕ੍ਰਾਸ ਕਰ ਚੁੱਕਾ ਤੇ ਇਸ ਦੇ ਵਿਚਾਲੇ BBMB ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਥੋੜੀ ਦੇਰ ਦੇ ਵਿੱਚ 1 ਫੁੱਟ ਤੱਕ ਭਾਖੜਾ ਦੇ ਗੇਟ ਖੋਲ੍ਹੇ ਜਾਣਗੇ। ਉਸ ਤੋਂ ਬਾਅਦ ਖੈਰ ਵੇਖਣਾ ਹੋਵੇਗਾ ਕਿ ਉਸ ਦਾ ਅੱਗੇ ਕੀ ਅਸਰ ਰਹਿੰਦਾ ਹੈ। ਜਿਸ ਤਰੀਕੇ ਦੇ ਨਾਲ ਪੌਂਗ ਡੈਮ ਚੋਂ ਅੱਗੇ ਬਿਆਸ ਦਰਿਆ ਦੇ ਵਿੱਚ ਪਾਣੀ ਰਿਲੀਜ਼ ਕੀਤਾ ਗਿਆ ਪਿਛਲੇ ਦਿਨਾਂ ਦੇ ਦੌਰਾਨ, ਤਾਂ ਦਰਿਆਵਾਂ ਦੇ ਵਿੱਚ ਹੀ ਪਾਣੀ ਦਾ ਪੱਧਰ ਵੱਧ ਗਿਆ ਤੇ ਜੇਕਰ ਭਾਖੜਾ ਦੇ ਵਿੱਚੋਂ ਪਾਣੀ ਅੱਗੇ ਰਿਲੀਜ਼ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਚ ਕਿਸ ਤਰੀਕੇ ਦੀ ਸਥਿਤੀ ਬਣਦੀ ਉਸ ਤੇ ਵੀ ਨਜ਼ਰ ਰਹੇਗੀ। ਬਿਆਸ ਦਰਿਆ ਦੇ ਵਧੇ ਪੱਧਰ ਕਰਕੇ ਹਰੀਕੇ ਹੈੱਡ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ। ਹਰੀਕੇ ਬੈਰਾਜ ਤੋਂ 71,000 ਕਿਊਸਿਕ ਪਾਣੀ ਅੱਗੇ ਛੱਡਿਆ ਜਾ ਰਿਹਾ ਹੈ, ਕਿਉਂਕਿ ਲਗਾਤਾਰ ਜਿਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ ਇਸ ਦੇ ਵਿਚਾਲੇ ਬਿਆਸ ਦਰਿਆ ਦੇ ਵਧੇ ਪੱਧਰ ਕਰਕੇ ਹਰੀਕੇ ਹੈੱਡ ਤੋਂ ਵੀ ਲਗਾਤਾਰ ਅੱਗੇ ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ। ਹਰੀਕੇ ਬੈਰਾਜ ਤੋਂ 71,000 ਕਿਊਸਿਕ ਪਾਣੀ ਅੱਗੇ ਛੱਡਿਆ ਜਾ ਰਿਹਾ ਹੈ, ਕਿਉਂਕਿ ਹਰੀਕੇ ਹੈੱਡ ਦੇ ਨਾਲ ਲੱਗਦੇ ਜੇਕਰ ਇਲਾਕਿਆਂ ਦੀ ਗੱਲ ਕਰੀਏ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਈ ਜਗ੍ਹਾਵਾਂ ਤੇ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ। ਇਸ ਤੋਂ ਇਲਾਵਾ ਬਿਆਸ ਤੋਂ ਇਲਾਵਾ ਜੇਕਰ ਸਤਲੁਜ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਲਗਾਤਾਰ ਉਫਾਨ ਤੇ ਨਜ਼ਰ ਆ ਰਿਹਾ। ਪਰ ਇਸ ਦੇ ਵਿਚਾਲੇ ਤੁਹਾਨੂੰ ਅਸੀਂ ਇਹ ਤਸਵੀਰਾਂ ਹਰੀਕੇ ਹੈੱਡ ਦੀਆਂ ਵਿਖਾ ਰਹੇ ਹਾਂ, ਜਿੱਥੋਂ ਕਿ ਲਗਾਤਾਰ ਅੱਗੇ ਪਾਣੀ ਛੱਡਿਆ ਜਾ ਰਿਹਾ। ਹਰੀਕੇ ਬੈਰਾਜ ਤੋਂ 71,000 ਕਿਊਸਿਕ ਪਾਣੀ ਫਿਲਹਾਲ ਅੱਗੇ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ।
ਇਸ ਵਕਤ ਮੌਜੂਦ ਹਾਂ ਹਰੀਕੇ ਦਰਿਆ ਦੇ ਉੱਪਰ। ਦੱਸ ਦਈਏ ਕਿ ਲਗਾਤਾਰ ਪਾਣੀ ਜਿਹੜਾ ਹੈ ਵਾਧਾ ਹੋਇਆ ਵੀ ਦਿਖਾਈ ਦੇ ਰਿਹਾ ਔਰ ਇਹ ਜਿਹੜੀ ਰਿਪੋਰਟ ਹੈ ਘੰਟੇ ਘੰਟੇ ਬਾਅਦ ਜਿਹੜੀ ਹੈ ਚੇਂਜ ਹੁੰਦੀ ਹੈ। ਉਹ ਪਹਿਲਾਂ ਤੁਹਾਨੂੰ ਪਾਣੀ ਦੀਆਂ ਤਸਵੀਰਾਂ ਦਿਖਾਉਂਦੇ ਆ ਕਿ ਕਿੱਧਰਲੀ ਸਾਈਡ ਤੋਂ ਪਾਣੀ ਆਉਂਦਾ ਹੈ, ਤੁਹਾਨੂੰ ਇਹ ਚੀਜ਼ ਸਮਝਾਉਂਦੇ ਆ। ਇਹ ਬਿਆਸ ਦਰਿਆ ਤੋਂ ਇਸ ਵਕਤ ਜਿਹੜਾ ਪਾਣੀ ਆ ਰਿਹਾ ਹੈ। ਦੱਸ ਦਈਏ ਕਿ ਇਸ ਦਰਿਆ ਦੇ ਉੱਪਰ ਬਿਆਸ ਅਤੇ ਸਤਲੁਜ ਦਰਿਆ ਦਾ ਸੰਗਮ ਹੁੰਦਾ ਹੈ। ਸਾਰਾ ਪਾਣੀ ਜਿਹੜਾ ਹੈ ਬਿਆਸ ਦਰਿਆ ਤੋਂ ਆ ਰਿਹਾ, ਹਾਲਾਂਕਿ ਸਤਲੁਜ ਵਾਲੇ ਪਾਸਿਓਂ ਘੱਟ ਆ ਰਿਹਾ ਹੈ ਔਰ ਅੱਗੇ ਪਾਣੀ ਜਿਹੜਾ ਹੈ ਡਾਊਨ ਸਟ੍ਰੀਮ ਵੱਲ ਨੂੰ ਜਾ ਰਿਹਾ, ਕਿਉਂਕਿ ਇਹ ਹਰੀਕੇ ਹੈੱਡ ਤੇ ਆਪਾਂ ਮੌਜੂਦ ਆ ਔਰ ਇਹਨਾਂ ਨੂੰ ਗੇਟ ਕਿਹਾ ਜਾਂਦਾ ਹੈ, ਜਿਹੜੇ ਗੇਟ ਖੋਲੇ ਗਏ ਨੇ ਔਰ ਡਾਊਨ ਸਟ੍ਰੀਮ ਨੂੰ ਪਾਣੀ ਜਾ ਰਿਹਾ। ਇਸ ਵਕਤ ਕੁੱਲ 93,000 ਕਿਊਸਿਕ ਪਾਣੀ ਦੱਸਿਆ ਜਾ ਰਿਹਾ ਕਿ ਪਿੱਛੋਂ ਆ ਰਿਹਾ। ਸਾਡੇ ਨਾਲ ਇੱਥੋਂ ਦੇ ਅਧਿਕਾਰੀ ਵੀ ਜਿਹੜੇ ਨੇ ਉਹ ਵੀ ਮੌਜੂਦ ਨੇ, ਜੋ ਸਰ, ਕਿਸ ਤਰੀਕੇ ਨਾਲ ਰਿਪੋਰਟ ਤਿਆਰ ਹੁੰਦੀ ਹੈ ਔਰ ਕਿੰਨੀ ਕਿੰਨੀ ਦੇਰ ਬਾਅਦ ਇਹ ਰਿਪੋਰਟ ਆਉਂਦੀ ਹੈ, ਔਰ ਹੁਣ ਜਿਹੜਾ ਮੁੱਖ ਡੇਟ, ਜਿਵੇਂ ਅੱਜ ਦੀ ਡੇਟ 'ਚ ਪਾਣੀ ਕਿੰਨਾ ਜਾ ਰਿਹਾ, ਕਿੰਨਾ ਆ ਰਿਹਾ?
ਸਰ, ਅੱਜ ਦੀ ਡੇਟ 'ਚ ਜਿਹੜਾ ਸਾਡੇ ਕੋਲ ਅਪਸਟ੍ਰੀਮ ਤੋਂ 93,000 ਕਿਊਸਕ ਪਾਣੀ ਆ ਰਿਹਾ, ਉਹਦੇ ਵਿੱਚੋਂ ਅਸੀਂ 71,000 ਜਿਹੜਾ ਡਾਊਨ ਸਟ੍ਰੀਮ ਨੂੰ ਛੱਡ ਰਹੇ ਹਾਂ, ਬਾਕੀ 22,000 ਜਿਹੜਾ ਨਹਿਰਾਂ ਨੂੰ ਰਿਲੀਜ਼ ਹੋ ਰਿਹਾ। ਦੋਵੇਂ ਨਹਿਰਾਂ, ਜਿਵੇਂ ਰਾਜਸਥਾਨ ਫੀਡਰ ਜਿਹੜੀ ਉਹ 13,795 ਤੇ ਫਿਰੋਜ਼ਪੁਰ ਫੀਡਰ ਨੂੰ 8037 ਨੂੰ ਜਾ ਰਿਹਾ।
ਇਹ ਸਾਰਾ ਪਾਣੀ ਜਿਹੜਾ ਵਾ, ਜਿਵੇਂ ਮੈਂ ਦੱਸਿਆ, ਬਿਆਸ ਵਾਲੇ ਪਾਸੇ ਹੀ ਆ ਰਿਹਾ ਜੀ?
ਬਿਆਸ ਵੱਲੋਂ ਜ਼ਿਆਦਾ ਪਾਣੀ ਆ ਰਿਹਾ ਤੇ ਸਤਲੁਜ ਵੱਲੋਂ ਤਾਂ ਥੋੜਾ 6-7,000 ਕਿਊਸਕ ਹੈ, ਬਾਕੀ ਸਾਰਾ ਬਿਆਸ ਦਾ ਪਾਣੀ ਆ ਰਿਹਾ।
ਸਾਰਾ ਬਿਆਸ ਦਾ ਜੀ।
ਹਾਂਜੀ, ਜਿਹੜਾ ਪੌਂਗ ਡੈਮ ਤੋਂ ਜਿਹੜਾ ਉਹ ਰਿਲੀਜ਼ ਕਰ ਰਿਹਾ, ਉਹ ਪਾਣੀ ਸਾਡੇ ਕੋਲ ਪਹੁੰਚ।
ਤੇ ਪੌਂਗ ਡੈਮ ਤੋਂ ਕੋਈ ਸੰਭਾਵਨਾ, ਕੋਈ ਫੋਨ ਤੇ ਜਾਂ ਜਿਵੇਂ ਤੁਹਾਡਾ ਵੀ ਰਾਬਤਾ ਉਧਰ ਕਾਇਮ ਹੁੰਦਾ, ਤੇ ਕੋਈ ਅੱਜ ਹੈ ਪਾਣੀ ਛੱਡਣ ਦੀ ਸੰਭਾਵਨਾ ਜਾਂ ਕੀ ਸਥਿਤੀ ਅੱਜ ਦੀ?
ਅਜੇ ਤੱਕ ਜਿਹੜੀਆਂ ਸਾਡੇ ਕੋਲ ਸਵੇਰੇ ਰਿਲੀਜ਼ਾਂ ਆਈਆਂ 6 AM ਦੀਆਂ, ਉਹਦੇ ਵਿੱਚ ਤਾਂ ਸਾਡੇ ਕੋਲ ਜਿਹੜਾ 60,000 ਦੀਆਂ ਰਿਲੀਜ਼ਾਂ ਆਈਆਂ, ਤੇ ਬਾਕੀ ਅੱਗੇ ਜੋ ਕੋਈ ਅਪਡੇਟ ਹੋਵੇ ਤਾਂ ਆਪ ਜੀ ਨੂੰ ਦੱਸੀ ਜਾਊ।
ਤੇ ਇਹ ਰਿਪੋਰਟ ਫਿਰ ਸਰ ਕਿੰਨੀ ਕਿੰਨੀ ਦੇਰ ਬਾਅਦ ਤੁਸੀਂ ਤਿਆਰ ਕਰਦੇ ਹੋ, ਜਦੋਂ ਪਾਣੀ ਦੀ ਕਿਸ ਤਰੀਕੇ ਨਾਲ, ਔਰ ਟੋਟਲ ਇਹਦੇ ਗੇਟ ਕਿੰਨੇ ਨੇ? ਆਪਾਂ ਦਰ ਤੇ ਆਪਾਂ ਖਲੋਤੇ, ਇਹਦੇ ਗੇਟ ਕਿੰਨੇ ਨੇ?
ਇਹਦੇ 31 ਗੇਟ ਆ ਜੀ, 31 ਦੇ 31 ਗੇਟ ਅਸੀਂ ਥੋੜੇ ਸਾਰੇ ਅਪਡੇਟ ਕੀਤੇ ਆ ਤੇ ਜਿਹੜਾ ਰਿਪੋਰਟ ਆ ਉਹ ਅਸੀਂ ਇੱਕ ਹਰ ਘੰਟੇ ਬਾਅਦ ਜਿਹੜੀ ਰਿਪੋਰਟ ਇਹਨੂੰ ਰੈਗੂਲਰ ਕਰ ਰਹੇ ਹਾਂ।
ਜੀ। ਰੈਗੂਲਰ ਕਰ।
ਹਾਂਜੀ।
ਬਿਲਕੁਲ, ਇਹ ਦੱਸ ਦਈਏ ਕਿ ਘੰਟੇ ਘੰਟੇ ਬਾਅਦ ਜਿਹੜੀ ਆ ਰਿਪੋਰਟ ਚੇਂਜ ਹੁੰਦੀ ਆ। ਔਰ ਇਹ ਤਸਵੀਰ ਜਿਹੜੀ ਸਾਹਮਣੇ ਪਾਸੇ ਦੀ ਆ, ਇਹ ਦੋਨੇ ਨਹਿਰਾਂ ਨੇ, ਰਾਜਸਥਾਨ ਅਤੇ ਫਿਰੋਜ਼ਪੁਰ ਫੀਡਰ ਆ, ਔਰ ਰਾਜਸਥਾਨ ਦੇ ਵਿੱਚ ਪਾਣੀ ਇਸ ਵਕਤ ਜਿਹੜਾ ਕਾਫੀ ਭਰਿਆ ਹੋਇਆ ਔਰ ਹਰੀਕੇ ਹੈੱਡ ਤੇ ਮੌਜੂਦ ਆ। ਔਰ ਦੱਸ ਦਈਏ ਕਿ ਇੱਥੋਂ ਹੀ ਪਾਣੀ ਸਾਰਾ ਜਿਹੜਾ ਹੈ ਡਾਊਨ ਸਟ੍ਰੀਮ ਵੱਲ ਨੂੰ ਛੱਡਿਆ ਜਾਂਦਾ ਹੈ ਗਾਂਹ ਨੂੰ, ਔਰ ਇੱਥੇ ਜਿਹੜੇ ਦੂਸਰੇ ਗੇਟ ਜਿਹੜੇ ਨੇ ਬਣੇ ਹੋਏ ਨੇ, ਉਹ ਟੋਟਲ ਗੇਟ ਜਿਹੜੇ ਨੇ 31 ਗੇਟ ਨੇ। ਹਾਲਾਂਕਿ ਉਹਨਾਂ ਨੇ ਕਹਿਣਾ ਕਿ ਉਹ ਸਾਰੇ ਜਿਹੜੇ ਥੋੜੇ ਥੋੜੇ ਖੁੱਲੇ ਹੋਏ ਨੇ ਔਰ ਪਾਣੀ ਇਹ ਜਿਹੜਾ